ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਦੇਖ ਸਕਦੇ ਗਾਇਸ, ਅੱਜ ਆਪਾਂ ਕੱਦੂ ਕਰਾਂਗੇ ਕਿਉਂਕਿ ਕੱਲ੍ਹ ਨੂੰ ਆਪਾਂ ਝੋਨਾ ਲਾਵਾਂਗੇ। ਵੇਖ ਸਕਦੇ ਹੋ ਰਿਆ ਭਰਾ, ਦੇਖ ਸਕਦੇ ਹੋ ਕੱਲ੍ਹ ਨੂੰ ਆਪਾਂ ਝੋਨਾ ਲਾਉਣਾ। ਦੇਖ ਸਕਦੇ ਹੋ ਜੋ ਅਰਜਨ ਟਰੈਕਟਰ ਆਊਗਾ, ਕੱਦੂ ਕਰਾਂਗੇ, ਉਦੋਂ ਬਣਾਵਾਂਗੇ ਵੀਡੀਓ। ਤੁਸੀਂ ਬਣੇ ਰਹੋ ਬਲੌਗ ਦੇ ਨਾਲ।
800 ਦਾ ਵੀ।
ਉਹਦੇ ਗਾਇਸ 11:46 ਹੋ ਗਏ ਟਾਈਮ ਤੇ ਅਜੇ ਕੱਦੂ ਕਰਨ ਵਾਲਾ ਆਇਆ ਨਹੀਂ। ਲੇਬਰ ਤਾਂ ਆਪਣੀ ਕੱਲ੍ਹ ਨੂੰ ਲੱਗੂਗੀ ਝੋਨੇ ਲਾਉਣਾ ਜੀ। ਉਧਰ ਵੇਖ ਸਕਦੇ ਗੁਆਂਢੀ ਮੱਕੀ ਵੱਢਣ ਲੱਗ ਗਏ। ਆਪਾਂ ਵਿਖਾਉਂਦੇ ਹਾਂ ਤੁਹਾਨੂੰ। ਦੇਖ ਸਕਦੇ ਹੋ ਉੱਚੀ ਸੀ ਟਿੱਬੀ ਥੋੜ੍ਹੀ ਜਿਹੜੀ ਪੱਧਰ ਕਰਨ ਲੱਗ ਗਏ। ਆਹ ਦੂਜੇ ਕਿਆਰੇ 'ਚ ਛੱਡਤਾ ਹੁਣ ਆਪਾਂ ਪਾਣੀ, ਇੱਕ ਤਾਂ ਭਰ ਗਿਆ ਆ, ਦੂਜਾ ਛੱਡਤਾ ਹੁਣ। ਦੇਖ ਸਕਦੇ ਹੋ, ਦੇਖੋ ਪਾਣੀ ਜਾਈ ਜਾਂਦਾ ਤੇ ਅਰਜਨ ਵਾਲਾ ਆਉਂਦਾ ਹੀ ਹੋਊਗਾ ਬਸ। ਕਰਦੇ ਆ ਉਹਨੂੰ ਵੀ ਫੋਨ ਕਰਕੇ ਪੁੱਛਦੇ ਆ ਕਿੰਨੇ ਚਿਰ ਨੂੰ ਆਉਂਦਾ ਕਿ ਨਹੀਂ। ਦੇਖ ਸਕਦੇ ਹੋ ਉਹ ਦੇਖੋ ਗੁਆਂਢੀ ਮੱਕੀ ਵੱਢਦੇ ਪਏ, ਦੇਖ ਸਕਦੇ ਹੋ। ਕੱਦੂ ਮਾਰ ਕੇ ਤਾਂ ਚਲਾ ਗਿਆ ਤੇ ਮੈਂ ਹੀ ਚਲਾਇਆ ਸੀ ਅੱਜ ਕੱਦੂ ਵੀ, ਮੈਂ ਹੀ ਮਾਰਿਆ ਅਰਜਨ ਟਰੈਕਟਰ ਨਾਲ। ਦੇਖ ਸਕਦੇ ਹੋ ਤੁਸੀਂ, ਉਹ ਕਲਿੱਪ ਪਾਤੀ ਮੈਂ ਮਗਰ ਵਲੋਗ ਵਿੱਚ। ਤੇ ਇੱਕ ਟੈਨਸ਼ਨ ਹੋ ਗਿਆ ਗਾਇਸ ਕਿਉਂਕਿ ਆਪਣੀ ਪਨੀਰੀ ਰਹਿ ਗਈ ਥੋੜ੍ਹੀ ਛੋਟੀ। ਵੇਖਦੇ ਹਾਂ ਅੱਜ ਲੇਬਰ ਆ ਕੇ ਵੇਖੂਗੀ। ਪਰਾਂ ਵੇਖ ਸਕਦੇ ਪਾਣੀ ਨਹੀਂ ਲੱਗਾ, ਉਰਾਂ ਤਾਂ ਸਾਰਾ ਲੱਗਾ ਹੋਇਆ, ਦੇਖ ਸਕਦੇ ਤੁਸੀਂ। ਤੇ ਆਹ ਦੇਖੋ ਪਨੀਰੀ ਕਿੱਡੀ ਕਿੱਡੀ ਹੈ ਇਹ, ਆਹ ਦੇਖ ਸਕਦੇ ਹੋ ਥੋੜ੍ਹੀ ਛੋਟੀ ਪਨੀਰੀ ਬਾਹਲੀ ਜ਼ਿਆਦਾ। ਕਮੈਂਟ ਕਰਕੇ ਦੱਸਿਓ ਪਨੀਰੀ ਸਹੀ ਆ ਕਿ ਨਹੀਂ। ਜਿਹੜੇ ਆਪਣੇ ਕਿਸਾਨ ਵੀਰ ਆ, ਕਮੈਂਟ ਕਰਕੇ ਦੱਸਿਓ ਪਨੀਰੀ ਐਡੀ ਸਹੀ ਆ, ਆਪਾਂ ਲਾ ਸਕਦੇ ਆ ਕਿ ਨਹੀਂ ਲਾ ਸਕਦੇ। ਜਿੰਨੇ ਚਿਰ ਨੂੰ ਲੱਗਦਾ ਗਾਇਸ ਆਪਣੀ ਵੀਡੀਓ ਆਉਣੀ, ਉਨੇ ਚਿਰ ਨੂੰ ਝੋਨਾ ਲੱਗ ਜਾਣਾ। ਦੇਖ ਸਕਦੇ ਥੋੜ੍ਹੀ ਛੋਟੀ ਆ, ਦੇਖ ਸਕਦੇ। ਕਮੈਂਟ ਕਰਕੇ ਦੱਸਿਓ ਕਿਸਾਨ ਵੀਰ ਆਪਣੇ ਜਿਹੜੇ ਆਪਣੇ ਚੈਨਲ ਨਾਲ ਜੁੜੇ ਨੇ। ਭਰਾ ਰੂਟ ਰਾਈਡਰ ਇੱਥੇ ਹੀ ਛੱਡ ਗਏ ਵੀਰਾ, ਦੇਖ ਸਕਦੇ ਹੋ, ਕਿਉਂਕਿ ਕੱਲ੍ਹ ਨੂੰ ਮਾਰਾਂਗੇ ਆਪਾਂ ਦੁਬਾਰਾ। ਉਹ ਪਰਲਾ ਖੱਤਾ ਫਿਰ ਆ ਰਹਿ ਜੂਗਾ, ਉਹ ਜਿਹੜਾ ਮਗਰ ਉਹ ਉਹ 'ਚ ਮਾਰ ਕੇ ਫਿਰ ਆਪਣਾ ਕੰਮ ਸਾਰਾ ਕੰਪਲੀਟ ਆ ਆਪਣਾ, ਫਿਰ ਮੂੰਗੀ ਵਾਲਾ ਰਹਿ ਜੂਗਾ।
ਦੇਖ ਸਕਦੇ ਆ ਆਪਣੀ ਮੂੰਗੀ ਵਾਲਾ ਵਾਹਣ, ਇਹਨੂੰ ਫਲੀਆਂ ਬਸ ਪੱਕਣ ਲੱਗ ਗਈਆਂ, ਦੇਖ ਸਕਦੇ ਹੁਣ ਦੂਜਾ ਬੂਰ ਚੱਕੂਗਾ, ਦੇਖ ਸਕਦੇ। ਉਹ ਵੇਖੋ ਫਲੀਆਂ, ਫਲੀਆਂ ਚੱਕਣ ਲੱਗ ਗਈ ਆਪਣੀ ਮੂੰਗੀ, ਦੇਖ ਸਕਦੇ ਫਲੀਆਂ ਸਾਰੀਆਂ ਚੱਕ ਲਈਆਂ ਆਪਣੀ ਮੂੰਗੀ ਨੇ। ਤੇ ਆ ਹੁਣ ਡੈਡੀ ਸ਼ਹਿਰ ਗਏ ਹੋਏ ਆ ਕਿਉਂਕਿ ਆਪਣੀ ਹੱਥ ਵਾਲੀ ਢੋਲੀ ਖਰਾਬ ਜਿਹੀ ਹੋ ਗਈ ਸੀ, ਉਹ ਠੀਕ ਕਰਾਉਣ ਗਏ ਆ ਤੇ ਆਉਣਗੇ ਤੇ ਫਿਰ ਵੇਖਾਂਗੇ ਕੀ ਅੱਗੇ ਦਾ ਕੰਮ ਕਰਨਾ। ਹੁਣ ਵੱਟਾਂ ਪਾ ਕੇ ਆਵਾਂਗੇ ਉੱਧਰ, ਕਿਉਂਕਿ ਕੱਲ੍ਹ ਨੂੰ ਪਾਣੀ ਉੱਧਰ ਹੀ ਛੱਡਣਾ, ਨਾਲੇ ਕੱਲ੍ਹ ਨੂੰ ਆਊਗੀ ਆਪਣੀ ਲੇਬਰ, ਨਾਲ ਲਾਵਾਂਗੇ ਝੋਨਾ। ਆਹ ਵੇਖੋ ਫਲੀਆਂ ਲੱਗੀਆਂ ਤੇ ਅਸੀਂ ਹੁਣ ਵੱਟਾਂ ਪਾਈ ਜਾਂਦੇ ਹਾਂ ਗਾਇਸ। ਉਹ ਦੇਖ ਸਕਦੇ ਮੱਕੀ ਉੱਥੇ, ਦੇਖ ਸਕਦੇ ਹੋ ਜਾਈ ਜਾਂਦੇ ਦੋਨੇ। ਤੇ ਬਸ ਹੁਣ ਬਸ ਵੱਟਾਂ ਪਾ ਕੇ ਤੇ ਆਪਾਂ ਪਾਣੀ ਛੱਡਣਾ ਸਵੇਰੇ ਚ। ਉਹਦੇ ਕੱਦੂ ਕਰਕੇ ਪਾਣੀ ਰੁਕਿਆ ਹੋਇਆ, ਦੇਖ ਸਕਦੇ ਹੋ। ਇੱਧਰ ਮੂੰਗੀ, ਇਹ ਇੱਥੇ ਵੀ ਆਪਾਂ ਕੁਛ ਲਾਵਾਂਗੇ ਚ, ਆਪਾਂ ਦੇਖਣੇ ਆ ਕੀ ਲਾਈਏ ਚ। ਅੱਜ ਦੇ ਵਲੋਗ ਵਿੱਚ ਇੰਨਾ ਸੀ ਜੀ, ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।